ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਕਰੇਲੇ ਤੇ ਪਿਆਜ਼ਾਂ ਦੀ। ਕਰੇਲੇ ਪਿਆਜ਼ ਆਪਾਂ ਇਕੱਠੇ ਹੀ ਪਾ ਲਏ ਜੀ। ਦੋ ਚਮਚੇ ਪਾਏ ਸੀ ਵਿੱਚ ਤੇਲ ਦੇ। ਆਪਾਂ ਘੱਟ ਤੇਲ 'ਚ ਬਣਾਉਣੇ ਨੇ ਜੀ। ਗੈਸ ਆਪਣਾ ਸਿਮ ਆ, ਹੌਲੀ ਹੌਲੀ ਪਕਾਵਾਂਗੇ। ਆਪਾਂ ਜਿਹੜੇ ਕਰੇਲੇ ਨੇ ਜੀ, ਉਹਨਾਂ ਨੂੰ ਉੱਪਰੋਂ ਛਿੱਲਿਆ ਨਹੀਂ ਹੈਗਾ, ਬਸ ਵਿੱਚੋਂ ਚੀਰ ਲਾ ਕੇ ਕੱਦੂਕਸ਼ ਕਰ ਲਏ ਸੀਗੇ। ਵਿੱਚ ਇੱਕ ਦੋ ਇੱਕ ਦੋ ਕੱਟ ਕੇ ਪਾ ਲਏ, ਤਿੰਨ ਚਾਰ ਕੇ ਪਾਏ ਨੇ ਕਰੇਲੇ। ਸਬਜ਼ੀ ਆਪਾਂ ਥੋੜ੍ਹੀ ਜਿਹੀ ਬਣਾਉਣੀ ਹੈ ਜੀ। ਇਹ ਆਪਾਂ ਬਣਾਉਣੀ ਆ ਘੱਟ ਤੇਲ ਵਾਲੀ, ਉਹਦੇ ਕਰਕੇ ਦੋ ਕੁ ਚਮਚੇ ਹੀ ਤੇਲ ਪਾਇਆ ਸੀ। ਸਿਮ ਗੈਸ 'ਤੇ ਪਕਾਵਾਂਗੇ। ਜੇ ਆਪਾਂ ਗੈਸ ਨੂੰ ਫੁੱਲ ਕਰ ਲਾਂਗੇ, ਫਿਰ ਇਹ ਆਪਣਾ ਮੱਚ ਜਾਣਗੇ, ਕਿਉਂਕਿ ਇਹਦੇ ਵਿੱਚ ਤੇਲ ਘੱਟ ਪਾਇਆ ਹੋਇਆ। ਜਦੋਂ ਜੀ ਆਪਾਂ ਘੱਟ ਗੈਸ 'ਤੇ ਬਣਾਉਣੇ ਆ ਕਰੇਲੇ, ਫਿਰ ਕਈ ਵਾਰੀ ਥੱਲੇ ਘੱਟ ਲੱਗਦੇ ਨੇ। ਆਪਾਂ ਜੀ ਢੱਕਣ ਉੱਪਰ ਦੇ ਕੇ ਦੋ ਕੁ ਮਿੰਟ ਸਿਮ 'ਤੇ ਗੈਸ ਚੱਲੀ ਗਿਆ ਸੀਗਾ, ਫਿਰ ਆਪਾਂ ਗੈਸ ਬੰਦ ਕਰਤਾ ਸੀਗਾ ਅਤੇ ਛੇ ਸੱਤ ਮਿੰਟ ਬਸ ਢੱਕਣ ਇਸੇ ਤਰ੍ਹਾਂ ਭਾਫ ਦੇ ਕੇ ਰੱਖੀ। ਹੁਣ ਆਪਾਂ ਨੂੰ ਸੱਤ ਅੱਠ ਮਿੰਟ ਹੋ ਗਏ ਅਤੇ ਆਪਾਂ ਗੈਸ ਔਨ ਕਰ ਲੈਂਦੇ ਹਾਂ ਅਤੇ ਹੁਣ ਆਪਾਂ ਦੇਖਦੇ ਹਾਂ ਕਰੇਲਿਆਂ ਨੂੰ ਹਿਲਾ ਕੇ ਵੀ ਜੇ ਆਪਾਂ ਨੇ ਦੇਖੋ ਜੀ, ਬਾਹਲੇ ਲੱਗੇ ਨਹੀਂ ਹੈਗੇ ਥੱਲੇ। ਇੱਕ ਦੋ ਮਿੰਟ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਪਕਾ ਕੇ ਫਿਰ ਇਹਦੇ ਵਿੱਚ ਨਮਕ ਮਿਰਚ ਮਸਾਲੇ ਪਾਵਾਂਗੇ। ਜਿਹੜੇ ਜੀ ਭੈਣ ਭਰਾ ਆਪਣੇ ਘੱਟ ਤੇਲ ਘਿਓ ਖਾਂਦੇ ਨੇ, ਕਈ ਵਾਰੀ ਡਾਕਟਰ ਕਹਿ ਦਿੰਦੇ ਨੇ ਹੈ ਨਾ ਆਪਾਂ ਨੂੰ ਘੱਟ ਖਾਣ ਨੂੰ, ਅਤੇ ਫਿਰ ਆਪਾਂ ਇਸ ਤਰ੍ਹਾਂ ਘਰ ਬਣਾ ਸਕਦੇ। ਦੋ ਕੁ ਮਿੰਟ ਪਕਾ ਕੇ ਫਿਰ ਢੱਕਣ ਦੇ ਕੇ ਉੱਪਰ ਗੈਸ ਬੰਦ ਕਰ ਦਿਓ। ਉਹਨਾਂ ਨੇ ਭਾਫ ਦੇ ਨਾਲ ਅੱਧੇ ਬਣ ਜਾਣਾ, ਥੱਲੇ ਨਹੀਂ ਲੱਗਣਗੇ। ਜਿਹੜੇ ਆਪਣੇ ਹੈਗੇ ਨੇ ਨੋਰਮਲ ਨਮਕ ਮਿਰਚ ਮਸਾਲੇ, ਉਹ ਪਾ ਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਬਜ਼ੀ ਥੋੜ੍ਹੀ ਹੈ, ਇਸ ਲਈ ਆਪਾਂ ਥੋੜ੍ਹੇ ਥੋੜ੍ਹੇ ਨਮਕ ਮਿਰਚ ਮਸਾਲੇ ਪਾਏ ਨੇ। ਹਾਂਜੀ, ਆਪਾਂ ਨੇ ਨਮਕ ਮਿਰਚ ਮਸਾਲੇ ਪਾ ਕੇ ਇਹਨੂੰ ਦੋ ਕੁ ਮਿੰਟ ਸਿਮ ਗੈਸ 'ਤੇ ਪਕਾ ਲਿਆ। ਹੁਣ ਆਪਾਂ ਇਹਨੂੰ ਢੱਕ ਦਾਂਗੇ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਫਿਰ ਦੋ ਕੁ ਮਿੰਟ ਬਾਅਦ ਆਪਾਂ ਦੇਖਦੇ ਹਾਂ। ਜੇ ਆਪਾਂ ਨੇ ਘੱਟ ਤੇਲ ਘਿਓ ਵਿੱਚ ਬਣਾਉਣੇ ਨੇ ਕਰੇਲੇ ਹੋਏ ਚਾਹੇ ਭਿੰਡੀਆਂ ਹੋਈ, ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ। ਹਾਂਜੀ, ਦੋ ਕੁ ਮਿੰਟ ਹੋ ਗਏ, ਆਪਾਂ ਢੱਕਣ ਚੱਕ ਕੇ ਦੇਖਦੇ ਹਾਂ।
ਲਓ ਜੀ ਆਪਣੀ, ਹਾਂਜੀ, ਲਓ ਜੀ ਆਪਣੀ ਘੱਟ ਘਿਓ ਤੇਲ ਵਾਲੀ ਕਰੇਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।